ਸੀਤ ਬਹੁਤ بگੜ ਗਈ ਹੈ ਮੇਰੇ ਬਾਰੇ ਕੀ ਕਹੋ ਨਹੀਂ ਨਹੀਂ ਕਹੀਂ ਦਲੇਲ ਸਾਹਿਬ ਨੂੰ ਮਿਲ ਕੇ ਆਏ ਪਿਛਲੇ ਦਿਨੀ ਛੇ ਤਾਂ ਲਾਜ਼ਮੀ ਹੈ 70-75 ਸਾਲ ਦੀ ਉਮਰ ਹੈ ਉਹਨਾਂ ਦੀ ਉਹ ਇੱਕ ਵਾਰ ਉਹ ਜ਼ਿੰਦਗੀ ਦੇ ਵਿੱਚ ਕਈਸੇ ਤੋਂ ਪੀੜਤ ਰਹੇ ਆ ਮੈਂ ਤਾਂ ਮਤਲਬ ਪਹਿਲੀ ਗੱਲ ਕਿ ਉਹਨਾਂ ਦੇ ਸਿੱਧ ਨੂੰ ਸਲੂਟ ਕਰਦਾ ਕਿ ਉਹ ਇੰਨਾ 1 ਮਹੀਨੇ ਤੋਂ ਉੱਪਰ ਸਮਾਂ ਭੁੱਖੇ ਰਹਿਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਿਓ ਸ਼ੂਗਰ ਦੇ ਬੀਜ ਹੈ ਸ਼ੂਗਰ ਵਾਲਾ ਬੰਦਾ ਜਿਹੜਾ ਜਿਹਨੂੰ ਸ਼ੂਗਰ ਹੈ ਉਹਨੂੰ ਹੀ ਪਤਾ ਜੇ ਤਾਂ ਮੈਨੂੰ ਸ਼ੂਗਰ ਹੈ ਮੈਨੂੰ ਪਤਾ ਕਿ 1.5-2 ਅੱਧੇ ਜਦੋਂ ਤੇ ਜਦੋਂ ਭੁੱਖ ਲੱਗਦੀ ਹੈ ਤੇ ਸ਼ੂਗਰ ਦੇ ਕੀ ਭਾ ਜਿਹੜੀ ਬਿਕਦੀ ਹੈ ਸੋ ਮੈਂ ਮਤਲਬ ਕਿਹਨਾਂ ਕਿਹੜੀ ਟੀਟਸ ਤਾਂ ਹੀ ਭਾਜਪੀ ਨੇ ਕੇਂਦਰ ਸਰਕਾਰ ਨੇ ਪੜਾਈ ਆ ਕਿਸਾਨਾਂ ਦੀਆਂ ਮੰਗਾ ਪ੍ਰਤੀ ਉਹ ਮੰਗਾ ਜੜੀਆਂ ਹੱਲ ਕਰਨੀਆਂ ਚਾਹੀਦੀਆਂ ਉਹ ਡੱਲੇ ਵਾਲ ਸਭ ਦੀ ਜਾਨ ਜੜੀ ਉਹ ਬਚਾਉਣੀ ਚਾਹੀਦੀ ਉਹ ਅਸੀਂ ਸਾਰੇ ਉਹਨਾਂ ਨਾਲ ਹਮ ਅਸੀਂ ਬੋਲੇ ਪੰਜਾਬ ਸਰਕਾਰ ਸਦਾ ਭਗਵੰਤ ਸਿੰਘ ਮਾਨ ਜੀ ਦੀ ਪੁਕਾਰ ਹੈ ਕਿਸਾਨਾਂ ਲਈ ਹਮੇਸ਼ਾ ਹੀ ਉਹਨਾਂ ਨੂੰ ਉਹਨਾਂ ਨੂੰ ਕਿਹਾ ਕਿ ਸਾਡੀ ਜਿੱਥੇ ਡਿਊਟੀ ਲਾਓਗੇ ਅਸੀਂ ਹਰ ਡਿਊਟੀ ਨੂੰ ਨਿਭਾਵਾਂਗੇ ਜਿਹੜੀ ਕਿਸਾਨਾਂ ਲਈ ਪੰਜਾਬ ਦੀ ਕਿਉਂਕਿ ਖੇਤੀਬਾੜੀ ਐਗਰੀਕਲਚਰ ਸਟੇਟ ਹੈ ਪੰਜਾਬ ਦੇ ਵਿੱਚ ਸਾਡੀ ਡਿਊਟੀ ਆ ਕੇ ਪੰਜਾਬ ਦੀ ਖੇਤੀਬਾੜੀ ਨੂੰ ਜੜਾ ਬਚਾਈਏ ਸੋ ਦਲੇਲ ਸਾਹਿਬ ਦੇ ਆਪਾਂ ਨਾਲ ਆ ਕੋਈ ਇੰਦਾ ਦੀ ਕੋਈ ਦਲੇਲ ਸਾਹਿਬ ਅੱਜ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਫਟਕਾ ਲਗਾਇਆ ਕਿ ਡਲੇਲ ਸਾਹਿਬ ਨੂੰ ਹਸਪਤਾਲ ਕੋਲ ਲਿਆਇਆ ਗਿਆ ਉਹਨਾਂ ਦਾ ਇਲਾਜ ਤੋਂ ਨਹੀਂ ਕਰਵਾਇਆ ਜਾ ਰਿਹਾ ਸਰ ਸੁਪਰੀਮ ਕੋਰਟ ਉੱਤੇ ਬੈਠੇ ਆ ਦੇਖੋ ਗੱਲ ਇਹ ਹੈ ਕਿ ਅਸੀਂ ਬਕਾਇਦਾ ਉੱਥੇ ਹਸਪੀਟਲ ਬਣਾਇਆ ਸਾਡਾ ਹਸਪੀਟਲ ਜਿਹੜਾ ਬਿਲਕੁਲ ਮੋੱਚੇ ਦੇ ਉੱਤੇ ਬਣਿਆ ਉਹ ਉੱਥੇ ਹਰ ਦਾ ਦਾ ਤੋਬੋਸ ਤੋਂ ਹਸਪੀਟਲ ਜਿਹੜਾ ਕ੍ਰੀਏਟ ਕੀਤਾ ਫਸ ਵਾਲੇ ਆ ਕਿ ਅਜੇ ਡਲੇਲ ਸਾਹਿਬ ਨੇ ਮੈਡੀਕਲ ਅਹੀ ਉਦੋਂ ਜਦੋਂ ਗਏ ਸੀਗੇ ਅਸੀਂ ਉਹਨੂੰ ਬੇਨਤੀ ਕੀਤੀ ਕਿ ਤੁਸੀਂ ਮੈਡੀਕਲ ਹੜਤਾਲ ਜਿਹੜੀ ਛੱਡ ਦਿਓ ਬਾਕੀ ਠੀਕ ਹੈ ਆਪਣਾ ਅੰਛਨ ਜਿਹੜਾ ਤੁਸੀਂ ਆਪਣਾ ਧਿਆਨ ਰੱਖੋ ਅਜੇ ਉਹ ਇਸ ਚੀਜ਼ ਲਈ ਬੰਦੇ ਨਹੀਂ ਪਰ ਜੋ ਕੁਝ ਸੁਪਰੀਮ ਕੋਰਟ ਨੇ ਕਿਹਾ ਜੋ ਕੁਝ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਕਿਹਾ ਅਸੀਂ ਉਹ ਪੂਰਾ ਲਾਗੂ ਕੀਤਾ ਔਰ ਉੱਥੇ ਬਕਾਇਦਾ ਵਧੀਆ ਇੱਕ ਹਸਪਤਾਲ ਜਿਹੜਾ ਉਹ ਬਣਾਇਆ ਜੀ ਠੀਕ ਹੈ ਥੈਂਕ ਯੂ